ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ ਵਾਲੀ ਗੱਲ ਹੈ। ਪੰਜਾਬੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਆ, ਪੰਜਾਬੀ ਕਦੇ ਝੁਕਦੇ ਨਹੀਂ ਹੈਗੇ ਤੇ ਇਹ ਚੀਜ਼ ਹੁਕਮਰਾਨਾਂ ਨੂੰ ਜਿਹੜੀ ਜੰਮਦੀ ਨਹੀਂ, ਜੱਚਦੀ ਨਹੀਂ ਹੈਗੀ ਹੈ। ਜਦੋਂ ਤੁਸੀਂ ਕਿਸੇ ਬੰਦੇ ਨੂੰ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਇਤਿਹਾਸਕ ਤੌਰ ਤੇ ਮਾਰਦੇ ਹੋ ਤਾਂ ਬੰਦਾ ਕਮਜ਼ੋਰ ਹੋ ਜਾਂਦਾ। ਪਰ ਇਹ ਕੇਂਦਰ ਸਰਕਾਰ ਦਾ ਵਹਿਮ ਆ, ਇਹ ਪੰਜਾਬੀ ਆ, ਝੁਕਦੇ ਨਹੀਂ। 27 ਪਿੰਡ ਸਾਡੇ ਉੱਜੜ ਗਏ, ਸਾਨੂੰ ਜਾਣੀ ਕਿ ਸਾਰਾ ਬਿਲਕੁਲ ਤੁਸੀਂ ਬਰਬਾਦ ਕਰਤਾ। ਪਹਿਲਾਂ ਸਾਨੂੰ ਤੁਸੀਂ ਲੋਲੀਪੋਪ ਦਿੰਦੇ ਰਹੇ, ਹੁਣ ਆਹ ਨਵਾਂ ਫਾਨਾ ਕੱਢਤਾ ਸੀਐਸ ਬਣਾ ਕੇ, ਕੱਲ੍ਹ ਨੂੰ ਤੁਸੀਂ ਇੱਥੇ ਵਿਧਾਨ ਸਭਾ ਬਣਾਓਗੇ। ਬੱਲੇ ਓ ਸ਼ੇਰੋ, ਇਹ ਤਾਂ ਨਹੀਂ ਅਸੀਂ ਚੱਲਦੇ, ਵਿਰੋਧ ਤੇ ਕਰਾਂਗੇ। ਕੇਂਦਰ ਸਰਕਾਰ ਦਾ ਇਰਾਦਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹੱਕਾਂ ਨੂੰ ਜਿਹੜਾ ਉਹ ਕਮਜ਼ੋਰ ਕੀਤਾ ਜਾ ਸਕੇ। ਇਹ ਸਿਆਸਤ ਦਾ ਸਮਾਂ ਨਹੀਂ ਹੈਗਾ, ਸਿਆਸਤ ਨੂੰ ਸਾਈਡ ਤੇ ਛੱਡੋ, ਆਓ ਇਕੱਠੇ ਮਿਲ ਕੇ ਕੇਂਦਰ ਸਰਕਾਰ ਦੇ ਇਸ ਹਮਲੇ ਦੇ ਖਿਲਾਫ ਜਿਹੜਾ ਹੈਗਾ ਉਹ ਲਾਮਬੱਧ ਹੋਈਏ ਔਰ ਕੇਂਦਰ ਸਰਕਾਰ ਕੋਲੇ ਪਹੁੰਚ ਕਰਕੇ ਇਸ ਨੋਟੀਫਿਕੇਸ਼ਨ ਨੂੰ ਵਾਪਸ ਕਰਵਾਈਏ। ਕਿਸੇ ਸਮੇਂ ਵੀ ਮਾੜੀ ਘਟਨਾ ਵਾਪਰ ਸਕਦੀ ਹੈ, ਪਰ ਕੇਂਦਰ ਨੂੰ ਇਸ ਚੀਜ਼ ਦੀ ਪਰਵਾਹ ਕਿੱਥੇ ਹੈਗੀ ਹੈ? ਠੀਕ ਹੈ ਨਾ, ਉਹ ਤੇ ਪੰਜਾਬ ਨੂੰ ਉਜਾੜਨਾ ਚਾਹੁੰਦੇ। 750 ਕਿਸਾਨ ਪਹਿਲਾਂ ਸ਼ਹੀਦ ਕਰਤੇ, ਪਤਾ ਨਹੀਂ ਹੋਰ ਕਿੰਨੀਆਂ ਕੁ ਕੁਰਬਾਨੀਆਂ ਲੈਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਚੈਨਲ ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਅਹਿਮ ਮੁੱਦੇ ਤੇ ਜਿਹੜੀ ਕਿ ਪ੍ਰੈਸ ਕਾਨਫਰੰਸ ਸੀ, ਸਾਡੇ ਨਾਲ ਸਪੋਕਸਪਰਸਨ ਸਾਡੇ ਨਾਲ Neel Garg ਸਾਡੇ ਨਾਲ ਨੇ, ਗੱਲਬਾਤ ਕਰਾਂਗੇ। Neel Garg ਸਾਹਿਬ, ਕਿਵੇਂ ਦੇਖਦੇ ਹੋ ਅੱਜ ਇੱਕ ਅਹਿਮ ਮੁੱਦੇ ਤੁਹਾਡੀ ਪ੍ਰੈਸ ਕਾਨਫਰੰਸ ਕੀਤੀ ਹੈ, ਕਿਸ ਕਾਰਨਾਂ ਕਰਕੇ ਕੀਤੀ ਗਈ ਹੈ?
ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਵੈਸੇ ਤਾਂ ਚੰਡੀਗੜ੍ਹ ਹਮੇਸ਼ਾ ਵਿਵਾਦ ਦਾ ਮੁੱਦਾ ਰਿਹਾ ਵਾ, ਲੇਕਿਨ ਕੇਂਦਰ ਦੇ ਸਮੇਂ-ਸਮੇਂ ਦੇ ਜਿਹੜੇ ਹੁਕਮਰਾਨ ਨੇ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਰੀਸੈਂਟਲੀ ਜਿਹੜੀ ਨਵੀਂ ਨੋਟੀਫਿਕੇਸ਼ਨ ਜਾਰੀ ਕਰਕੇ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਚੰਡੀਗੜ੍ਹ ਦਾ ਪ੍ਰਸ਼ਾਸਕ ਹੈਗਾ, ਯਾਨੀ ਕਿ ਪੰਜਾਬ ਦਾ ਰਾਜਪਾਲ ਹੈਗਾ, ਉਹਦੇ ਸਲਾਹਕਾਰ ਨੂੰ ਹਟਾ ਕੇ ਉਹਦੀ ਥਾਂ ਤੇ ਚੀਫ ਸੈਕਟਰੀ ਦੀ ਜਿਹੜੀ ਪੋਸਟ ਹੈ ਉਹ ਬਣਾਈ ਹੈ, ਠੀਕ ਹੈ ਨਾ। ਔਰ ਚੀਫ ਸੈਕਟਰੀ ਦੀ ਪੋਸਟ ਕਦੇ ਵੀ ਜਿਹੜੀ ਹੈਗੀ ਹੈ ਉੱਥੇ ਨਹੀਂ ਬਣਦੀ, ਕਿਉਂਕਿ ਹਿੰਦੁਸਤਾਨ 'ਚ ਬਾਕੀ ਯੂਟੀ ਵੀ ਹੈਗੀਆਂ ਨੇ ਜਿੱਥੇ ਵਿਧਾਨ ਸਭਾ ਨਾ ਹੋਵੇ। ਸੋ ਇਹਦਾ ਮਤਲਬ ਇਹ ਹੈਗਾ ਕਿ ਜਦੋਂ ਇੱਥੇ ਵਿਧਾਨ ਸਭਾ ਹੈ ਨਹੀਂ ਸੀ ਤਾਂ ਤੁਹਾਨੂੰ ਚੀਫ ਸੈਕਟਰੀ ਬਣਾਉਣ ਦੀ ਕੀ ਲੋੜ ਹੈਗੀ ਹੈ? ਸੋ ਇਹਦਾ ਮਤਲਬ ਇਹ ਹੈ ਵੀ ਕੇਂਦਰ ਸਰਕਾਰ ਦਾ ਇਰਾਦਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹੱਕਾਂ ਨੂੰ ਜਿਹੜਾ ਉਹ ਕਮਜ਼ੋਰ ਕੀਤਾ ਜਾ ਸਕੇ, ਠੀਕ ਹੈ ਨਾ। ਇਸ ਕਰਕੇ ਅਸੀਂ ਇਸ ਚੀਜ਼ ਦੇ ਵਿਰੋਧ ਦੇ ਵਿੱਚ ਪੀਸੀ ਕੀਤੀ ਸੀ ਤਾਂ ਕਿ ਅਸੀਂ ਲੋਕਾਂ ਨੂੰ ਲਾਮਬੰਦ ਕਰ ਸਕੀਏ, ਲੋਕਾਂ ਨੂੰ ਅਸੀਂ ਦੱਸ ਸਕੀਏ ਔਰ ਨਾਲ ਹੀ ਅਸੀਂ ਉਹਨਾਂ ਪੋਲੀਟੀਕਲ ਪਾਰਟੀ ਨੂੰ ਵੀ ਬੇਨਤੀ ਕੀਤੀ ਹੈ, ਮੁੱਦਾ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਹੈਗਾ, ਇਹ ਮੁੱਦਾ ਸਿਆਸਤ ਦਾ ਨਹੀਂ ਹੈਗਾ। ਕਿਉਂਕਿ ਜੇ ਚਿੱਠੇ ਖੁੱਲ੍ਹਣ ਲੱਗ ਗਏ ਤਾਂ ਸਾਰਾ ਕੁਝ ਯਾਨੀ ਕਿ ਹਮਾਮ 'ਚ ਯਾਨੀ ਕਿ ਬਿਲਕੁਲ ਯਾਨੀ ਕਿ ਕਲੀਅਰ ਹੋ ਜਾਏਗਾ ਕਿ ਇਹਨਾਂ ਪਾਰਟੀਆਂ ਨੇ ਹਕੂਮਤ ਤਾਂ ਇਹਨਾਂ ਦੀ ਹੋ ਰਹੀ ਹੈਗੀ ਹੈ, ਜਿਨ੍ਹਾਂ ਨੇ ਕਦੇ ਵੀ ਚੰਡੀਗੜ੍ਹ ਦੇ ਹੱਕ ਦੇ ਵਿੱਚ, ਪੰਜਾਬ ਦੇ ਹੱਕ ਦੇ ਵਿੱਚ ਨਹੀਂ ਖੜ੍ਹੇ ਔਰ ਪੰਜਾਬ ਦੇ ਹੱਕਾਂ ਨੂੰ ਕਮਜ਼ੋਰ ਕੀਤਾ। ਸੋ ਅਸੀਂ ਇਹਨਾਂ ਨੂੰ ਇਹ ਗੱਲ ਆਖੀ ਹੈ, ਇਹ ਸਿਆਸਤ ਦਾ ਸਮਾਂ ਨਹੀਂ ਹੈਗਾ, ਸਿਆਸਤ ਨੂੰ ਸਾਈਡ ਤੇ ਛੱਡੋ, ਆਓ ਇਕੱਠੇ ਮਿਲ ਕੇ ਕੇਂਦਰ ਸਰਕਾਰ ਦੇ ਇਸ ਹਮਲੇ ਦੇ ਖਿਲਾਫ ਜਿਹੜਾ ਹੈਗਾ ਉਹ ਲਾਮਬੱਧ ਹੋਈਏ ਔਰ ਕੇਂਦਰ ਸਰਕਾਰ ਕੋਲੇ ਪਹੁੰਚ ਕਰਕੇ ਇਸ ਨੋਟੀਫਿਕੇਸ਼ਨ ਨੂੰ ਵਾਪਸ ਕਰਵਾਈਏ।
ਗਰਗ ਸਾਹਿਬ, ਵਿਤਕਰਾ ਕਿਉਂ ਕੀਤਾ ਜਾ ਰਿਹਾ ਕੇਂਦਰ ਵੱਲੋਂ? ਕਿਉਂਕਿ ਲਗਾਤਾਰ ਜੇਕਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਜ਼ਿਆਦਾ ਹੱਕ ਹਮੇਸ਼ਾ ਬਣਦਾ, ਪਰ ਹਰਿਆਣਾ ਕਹਿੰਦਾ ਸਾਡਾ ਹੱਕ ਹੈ, ਪਰ ਕੇਂਦਰ ਕਿਉਂ ਕਰ ਰਹੀ ਇੱਦਾਂ?
ਦੇਖੋ, ਹਰਿਆਣੇ ਦਾ ਤਾਂ ਹੱਕ ਹੈ ਨਹੀਂ ਹੈ ਜੀ। ਮਤਲਬ ਹਿੰਦੁਸਤਾਨ 'ਚ ਹੋਰ ਵੀ ਸਟੇਟਾਂ ਵੱਖਰੀਆਂ ਹੋਈਆਂ ਨੇ, ਠੀਕ ਹੈ ਨਾ, ਟੈਂਪਰੇਰੀ ਫੇਜ਼ ਦੇ ਉੱਤੇ ਰਾਜਧਾਨੀ ਹੁੰਦੀ ਆ, ਠੀਕ ਹੈ ਨਾ। ਇਹ ਵੀ ਜਦੋਂ 1966 ਦੇ ਵਿੱਚ ਬਣੀ ਸੀ, ਕਿਹਾ ਗਿਆ ਸੀ ਅਗਲੇ 50 ਸਾਲਾਂ ਦੇ ਵਿੱਚ ਜਿਹੜਾ ਹੈਗਾ ਹਰਿਆਣਾ ਆਪਣੀ ਨਵੀਂ ਰਾਜਧਾਨੀ ਵੀ ਬਣਾ ਲੇਗਾ, ਵਿਧਾਨ ਸਭਾ ਵੀ ਬਣਾ ਲੇਗਾ, ਕਿਉਂਕਿ ਉਹਨਾਂ ਨੇ ਸਰਕਾਰ ਚਲਾਉਣੀ ਹੈ, ਇਸ ਕਰਕੇ ਸਾਂਝੇ ਤੌਰ ਤੇ ਚੰਡੀਗੜ੍ਹ ਨੂੰ ਜਿਹੜਾ ਹੈ ਉਹ ਬਣਾਇਆ ਗਿਆ ਸੀ। ਈਵਨ 1970 'ਚ 10 ਕਰੋੜ ਰੁਪਈਆ ਵੀ ਦਿੱਤਾ ਗਿਆ ਸੀ। ਪਰ ਕਿਉਂਕਿ ਸਮੇਂ ਦੇ ਹੁਕਮਰਾਨਾਂ ਨੇ ਪੰਜਾਬ ਦਾ ਪਤਾ ਕੀ ਹੈ, ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ ਵਾਲੀ ਗੱਲ ਹੈ। ਪੰਜਾਬੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਆ, ਪੰਜਾਬੀ ਕਦੇ ਝੁਕਦੇ ਨਹੀਂ ਹੈਗੇ ਤੇ ਇਹ ਚੀਜ਼ ਹੁਕਮਰਾਨਾਂ ਨੂੰ ਜਿਹੜੀ ਜੰਮਦੀ ਨਹੀਂ, ਜੱਚਦੀ ਨਹੀਂ ਹੈਗੀ ਹੈ, ਹੁਕਮਰਾਨ ਭਾਵੇਂ ਕੋਈ ਵੀ ਹੋਵੇ। ਸੋ ਇਸ ਕਰਕੇ ਉਹਨਾਂ ਨੇ ਪੰਜਾਬ ਦੇ ਹੱਕਾਂ ਨੂੰ, ਪੰਜਾਬ ਨੂੰ ਆਰਥਿਕ ਤੌਰ ਤੇ, ਪੰਜਾਬ ਨੂੰ ਸਮਾਜਿਕ ਤੌਰ ਤੇ, ਪੰਜਾਬ ਨੂੰ ਰਾਜਨੀਤਿਕ ਤੌਰ ਤੇ ਕਮਜ਼ੋਰ ਕਰਨ ਦੀਆਂ ਚਾਲਾਂ ਚੱਲੀਆਂ, ਠੀਕ ਹੈ ਨਾ? ਤੇ ਇਸੇ ਕਾਰਨ ਜਿਹੜਾ ਹੈਗਾ ਵੀ ਉਹ ਜਿਵੇਂ ਦੂਜੇ ਸਟੇਟਾਂ ਦੇ ਵਿੱਚ ਰਾਜਧਾਨੀ ਵੱਖਰੀ ਬਣਦੀ ਹੈ, ਪੰਜਾਬ ਦੇ ਵਿੱਚ ਉਹ ਨਹੀਂ ਹੋਇਆ ਔਰ ਚੰਡੀਗੜ੍ਹ ਜਿਹੜਾ ਹੈਗਾ ਲਗਾਤਾਰ ਜਾਣੀ ਕਿ ਸਾਂਝੀ ਰਾਜਧਾਨੀ ਬਣਿਆ ਰਿਹਾ, ਜਿਹੜਾ ਕਿ ਅਗੇਨ ਜਿਹੜਾ ਹੈਗਾ ਉਸ 1966 ਦਾ ਜਿਹੜਾ ਐਕਟ ਬਣਿਆ ਸੀ ਉਹਦੇ ਵੀ ਖਿਲਾਫ ਹੈਗਾ। ਸੋ ਇਸ ਕਰਕੇ ਜਿਹੜਾ ਕੇਂਦਰ ਸਰਕਾਰ ਵਿਤਕਰਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ, ਇਸ ਕਰਕੇ ਕਰਦਾ ਕਿ ਪੰਜਾਬ ਜਿਹੜਾ ਹਮੇਸ਼ਾ ਹਰ ਧੱਕੇ ਦੇ ਖਿਲਾਫ ਖੜਾ ਹੋ ਜਾਂਦਾ। ਜਦੋਂ ਤੁਸੀਂ ਕਿਸੇ ਬੰਦੇ ਨੂੰ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਇਤਿਹਾਸਕ ਤੌਰ ਤੇ ਮਾਰ ਦਿਓ ਤਾਂ ਬੰਦਾ ਕਮਜ਼ੋਰ ਹੋ ਜਾਂਦਾ। ਪਰ ਇਹ ਕੇਂਦਰ ਸਰਕਾਰ ਦਾ ਵਹਿਮ ਆ, ਇਹ ਪੰਜਾਬੀ ਆ, ਝੁਕਦੇ ਨਹੀਂ।
ਬਿਲਕੁਲ, ਚੀਫ ਸੈਕਟਰੀ ਲਗਾਇਆ ਗਿਆ ਆ, ਪੰਜਾਬ ਦਾ ਕੀ ਨੁਕਸਾਨ ਹੈ? ਕਿਉਂਕਿ ਲੋਕਾਂ ਨੂੰ ਨਹੀਂ ਪਤਾ ਹੋਣਾ ਵੀ ਨੁਕਸਾਨ ਕਿਸ ਦਾ, ਨੁਕਸਾਨ ਦੱਸ ਦਿਓ ਵੀ ਜ਼ਿਆਦਾਤਰ ਪੰਜਾਬ ਨੂੰ ਕਿਉਂ ਹੈ?
ਦੇਖੋ, ਨੁਕਸਾਨ ਇਹਦਾ ਇਹ ਹੈਗਾ, ਠੀਕ ਹੈ ਕਿ ਨਹੀਂ, ਜਦੋਂ ਚੀਫ ਸੈਕਟਰੀ ਲੱਗ ਜਾਂਦਾ ਆ, ਸੋ ਇਹਦਾ ਮਤਲਬ ਇਹ ਹੈਗਾ ਵੀ ਇੱਥੇ ਵੱਖਰੀ ਵਿਧਾਨ ਸਭਾ ਬਣਾਉਣ ਦੀ ਮਨਸ਼ਾ ਕੇਂਦਰ ਸਰਕਾਰ ਦੀ ਹੈਗੀ ਹੈ।
ਓਕੇ,
ਜਦੋਂ ਵੱਖਰੀ ਵਿਧਾਨ ਸਭਾ ਹੋਏਗੀ ਤਾਂ ਨੈਚੁਰਲੀ ਸਟੇਟਹੁੱਡ ਹੋਗੀ।
ਬਿਲਕੁਲ।
ਜਦੋਂ ਸਟੇਟਹੁੱਡ ਹੋਗੀ, ਤੁਹਾਡਾ ਅਧਿਕਾਰ ਖਤਮ ਹੋ ਗਿਆ। ਸੋ ਇਸ ਕਰਕੇ ਇਹ ਨੁਕਸਾਨ ਹੈ। ਹੁਣ ਪਿੰਡ ਤਾਂ ਉਜਾੜੇ ਸਾਡੇ, 27 ਪਿੰਡ ਸਾਡੇ ਉੱਜੜ ਗਏ, ਠੀਕ ਹੈ ਨਾ? ਸਾਨੂੰ ਜਾਣੀ ਕਿ ਸਾਰਾ ਬਿਲਕੁਲ ਤੁਸੀਂ ਬਰਬਾਦ ਕਰਤਾ। ਤੇ ਉਦੋਂ ਤੁਸੀਂ ਲੋਲੀਪੋਪ ਦੇ ਕੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ 1985 24 ਜੁਲਾਈ ਨੂੰ ਜਦੋਂ ਰਾਜੀਵ ਗਾਂਧੀ ਲੌਂਗੋਵਾਲ ਸਮਝੌਤਾ ਹੋਇਆ ਸੀ, ਉਹ 'ਚ ਵੀ ਕਿਹਾ ਗਿਆ ਸੀ ਚੰਡੀਗੜ੍ਹ ਪੰਜਾਬ ਨੂੰ ਅਸੀਂ ਦੇ ਦਿਆਂਗੇ, ਤੇ ਨਹੀਂ ਦਿੱਤਾ ਨਾ। ਸੋ ਇਸ ਕਰਕੇ ਪਹਿਲਾਂ ਸਾਨੂੰ ਤੁਸੀਂ ਲੋਲੀਪੋਪ ਦਿੰਦੇ ਰਹੇ, ਹੁਣ ਆਹ ਨਵਾਂ ਫਾਨਾ ਕੱਢਤਾ ਸੀਐਸ ਬਣਾ ਕੇ, ਕੱਲ ਨੂੰ ਤੁਸੀਂ ਇੱਥੇ ਵਿਧਾਨ ਸਭਾ ਬਣਾਓਗੇ, ਬੱਲੇ ਓ ਸ਼ੇਰੋ, ਇਹ ਤਾਂ ਨਹੀਂ ਅਸੀਂ ਚੱਲਦੇ, ਵਿਰੋਧ ਤੇ ਕਰਾਂਗੇ।
ਪਰ ਜ਼ਮੀਨ ਦਾ ਰੌਲਾ ਵੀ ਪਿਆ ਸੀ ਵੀ ਹਰਿਆਣੇ ਦੇ ਵਿਧਾਨ ਸਭਾ ਜ਼ਮੀਨ ਲੈਣੀ ਹੈ, ਤਾਂ ਕਹਿੰਦੇ ਜੈਪੁਰ ਵਿੱਚ ਮੀਟਿੰਗ ਹੋਈ ਸੀ, ਉੱਥੇ ਮੁੱਖ ਮੰਤਰੀ ਆਪ ਕਹਿ ਕੇ ਆਏ ਸੀਗੇ, ਇਹ ਚੀਜ਼ਾਂ ਵੀ ਸਾਹਮਣੇ ਆਈਆਂ ਨੇ ਫਿਰ।
ਬਿਲਕੁਲ ਝੂਠ ਜੀ, ਬਿਲਕੁਲ ਝੂਠ। ਕਿਉਂਕਿ ਪਤਾ ਕੀ ਹੈ, ਪ੍ਰਚਾਰ ਤੰਤਰ ਇਹਨਾਂ ਕੋਲੇ ਹੈਗਾ। ਮਤਲਬ ਤੁਸੀਂ ਦੇਖੋ ਵੀ ਰੌਲਾ ਕੌਣ ਪਾ ਰਿਹਾ, ਇਹ ਗੱਲ ਕੌਣ ਕਰ ਰਿਹਾ। ਮੈਂ ਤੁਹਾਡੇ ਸਾਹਮਣੇ ਇਤਿਹਾਸਕ ਤੱਥ ਰੱਖਿਆ, ਮੇਰੀ ਜੇਬ 'ਚ ਆ, ਮੈਂ ਦਿਖਾ ਦੇਣਾ ਤੈਨੂੰ। ਆਹ ਤੁਸੀਂ ਦੇਖੋ, ਇਹਦੇ 'ਚ ਤੁਸੀਂ ਦੇਖੋ ਸ਼ੁਰੂ ਤੋਂ ਲੈ ਕੇ ਜਦੋਂ ਦਾ ਪੰਜਾਬ ਬਣਿਆ ਹੈ, ਜੇ ਅਸੀਂ ਚੰਡੀਗੜ੍ਹ ਦੀ ਗੱਲ ਕਰੀਏ, ਕਿਹੜੇ ਕਿਹੜੇ ਬੰਦੇ ਦੀ ਕਦੋਂ ਕਦੋਂ ਸਰਕਾਰ ਰਹੀ। ਜਦੋਂ ਦੱਸੋ ਸਾਡੀ ਸਰਕਾਰ ਇਹਨਾਂ 'ਚ ਕਦੋਂ ਸੀ? ਇਹ ਸਰਕਾਰਾਂ ਤਾਂ ਇਹਨਾਂ ਦੀ ਰਹੀ ਹੈ, ਅਕਾਲੀ ਦਲ ਦੀ ਰਹੀ ਹੈ, ਬੀਜੇਪੀ ਦੀ ਰਹੀ ਹੈ, ਕਾਂਗਰਸ ਦੀ ਰਹੀ ਹੈ। ਸੋ ਹੱਕ ਕਿਹਨੇ ਕਮਜ਼ੋਰ ਕੀਤਾ? ਚੰਡੀਗੜ੍ਹ ਦੇ ਜਿਹੜੇ ਦਫ਼ਤਰ ਸੀ ਮੋਹਾਲੀ ਦੇ ਸ਼ਿਫਟ ਕਿਹਨੇ ਕੀਤੇ? ਅਕਾਲੀ ਦਲ ਨੇ ਕੀਤੇ। ਸਾਡਾ ਉਹਦੇ ਵਿੱਚ ਕੀ ਰੋਲ ਹੈ? ਇਹ ਤਾਂ ਇਕੱਲੀ ਆਮ ਆਦਮੀ ਪਾਰਟੀ ਹੈ, ਜਦੋਂ ਦੇ ਅਸੀਂ ਬਣਿਆ ਘੱਟੋ ਘੱਟ ਅਸੀਂ ਸਟੈਂਡ ਲਿਆ ਹੋਇਆ। ਅਸੀਂ ਕੇਂਦਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦੇ ਹਾਂ, ਅਸੀਂ ਕੇਂਦਰ ਨੂੰ ਜਾਣੀ ਕਿ ਦੱਸ ਸਕਦੇ ਹਾਂ ਕਿ ਤੁਸੀਂ ਗਲਤ ਹੈਗੇ ਹੋ। ਅਸੀਂ ਇਸੇ ਕਰਕੇ ਇਹਨਾਂ ਨੂੰ ਅਪੀਲ ਕਰਦੇ ਹਾਂ, ਕਿਉਂਕਿ ਜਦੋਂ ਬੰਦਾ ਕਾਣਾ ਹੁੰਦਾ ਨਾ, ਉਹਦੇ ਜਾਣੀ ਕਿ ਸੰਘਰਸ਼ ਦੇ ਵਿੱਚ ਧਾਰ ਨਹੀਂ ਹੁੰਦੀ, ਕਿ ਤੁਹਾਡੇ ਸੰਘਰਸ਼ 'ਚ ਧਾਰ ਨਹੀਂ ਹੈਗੀ। ਤੁਸੀਂ ਇਸ ਕਰਕੇ ਇਦਾਂ ਦੀ ਸਿਆਸਤ ਨਾ ਕਰੋ, ਸਿਆਸਤ ਛੱਡ ਦਿਓ। ਇਹ ਪੰਜਾਬ ਪੰਜਾਬੀ ਦਾ ਮਸਲਾ ਹੈਗਾ, ਪੰਜਾਬ ਦਾ ਮਸਲਾ, ਆਓ ਇਕੱਠੇ ਹੋ ਕੇ ਲੜਦੇ ਕੇਂਦਰ ਦੇ ਸਰਕਾਰ, ਉਹ ਜਿਹੜਾ ਧੱਕਾ ਕੀਤਾ ਇਹਦਾ ਵਿਰੋਧ ਕਰੀਏ।
ਕਿਵੇਂ ਹੁਣ ਆਮ ਆਦਮੀ ਪਾਰਟੀ ਕਿਵੇਂ ਵਿਰੋਧ ਕਰੇਗੀ ਇਸ ਦਾ ਫਿਰ?
ਦੇਖੋ, ਇਹਦਾ ਵਿਰੋਧ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਕਰਾਂਗੇ, ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਕਰਨਗੇ, ਰਾਜ ਸਭਾ 'ਚ ਵੀ ਕਰਨਗੇ, ਲੋਕ ਸਭਾ 'ਚ ਵੀ ਕਰਨਗੇ, ਵਿਧਾਨ ਸਭਾ 'ਚ ਮਤਾ ਲਿਆਉਣ ਦੀ ਜ਼ਰੂਰਤ ਪਈ ਉਹ ਵੀ ਲੈ ਕੇ ਆਵਾਂਗੇ, ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਵੀ ਬੇਨਤੀ ਕਰਾਂਗੇ, ਸੜਕਾਂ ਦੇ ਉੱਤੇ ਸੰਘਰਸ਼ ਕਰਨਾ ਪਿਆ ਉਹ ਵੀ ਕਰਾਂਗੇ। ਔਰ ਪੰਜਾਬ ਦੇ ਲੋਕ ਜਦੋਂ ਜਾਣੀ ਕਿ ਇਸ ਮੁੱਦੇ ਤੇ ਉੱਠ ਖੜੇ ਹੋਏ, ਫਿਰ ਬੀਜੇਪੀ ਦੀ ਹਿੰਮਤ ਨਹੀਂ ਹੈ ਇਸ ਨੂੰ ਲਾਗੂ ਕਰ ਸਕੇ।
ਬਿਲਕੁਲ, ਆਖਰੀ ਸਵਾਲ ਮੇਰਾ, ਡੱਲੇਵਾਲ ਸਾਹਿਬ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, 45 ਦਿਨ ਜਿਹੜੇ ਕਿ ਹੋ ਚੁੱਕੇ ਨੇ, ਪਰ ਕੇਂਦਰ ਨੇ ਹਾਲੇ ਤੱਕ ਕੋਈ ਵੀ ਗੱਲ ਉਹਨਾਂ ਦੀ ਨਹੀਂ ਸੁਣ ਰਹੀ।
ਜਿਵੇਂ ਪਹਿਲਾਂ ਵੀ ਦੱਸਿਆ ਸੀ, ਹੁਣ ਪਹਿਲੀ ਗੱਲ ਤਾਂ ਸਵਾਲ ਇਹ ਪੈਦਾ ਹੁੰਦਾ ਆ ਵੀ ਸਾਡਾ ਇੱਕ ਪੰਜਾਬ ਦੀ ਸਨਮਾਨਯੋਗ ਸ਼ਖਸੀਅਤ, ਉਹਨੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਦਾਅ ਤੇ ਲਾਈ ਹੋਈ ਹੈ, 45 ਦਿਨਾਂ ਤੋਂ ਅੰਦੋਲਨ ਯਾਨੀ ਕਿ ਮਰਨ ਵਰਤੇ ਬੈਠੇ ਹੋਏ ਆ। ਕਿਸੇ ਸਮੇਂ ਵੀ ਮਾੜੀ ਘਟਨਾ ਵਾਪਰ ਸਕਦੀ ਹੈ, ਪਰ ਕੇਂਦਰ ਨੂੰ ਇਸ ਚੀਜ਼ ਦੀ ਪਰਵਾਹ ਕਿੱਥੇ ਹੈਗੀ ਹੈ? ਠੀਕ ਹੈ ਨਾ? ਉਹ ਤੇ ਪੰਜਾਬ ਨੂੰ ਉਜਾੜਨਾ ਚਾਹੁੰਦੇ। 750 ਕਿਸਾਨ ਪਹਿਲਾਂ ਸ਼ਹੀਦ ਕਰਤੇ, ਪਤਾ ਨਹੀਂ ਹੋਰ ਕਿੰਨੀਆਂ ਕੁ ਕੁਰਬਾਨੀਆਂ ਲੈਣਗੇ। ਔਰ ਮੇਰਾ ਸਵਾਲ ਇਹ ਹੈਗਾ ਵੀ ਅੱਜ ਡੱਲੇਵਾਲ ਸਾਹਿਬ ਜਿਹੜੇ ਆ ਉਹ ਬੈਠੇ ਆ ਮਰਨ ਵਰਤੇ, ਕਿਉਂ ਬੈਠੇ ਆ? ਉਹਨਾਂ ਦੀ ਕਿਹੜੀਆਂ ਮੰਗਾਂ ਨੇ? ਉਹਨਾਂ ਦੀ ਮੰਗ ਉਹੀ ਹੈ ਨਾ, ਐਮਐਸਪੀ ਨੂੰ ਕਾਨੂੰਨੀ ਗਰੰਟੀ ਦਿਓ ਜਾਂ ਯਾਨੀ ਕਿ ਕਿਸਾਨਾਂ ਦੀ ਕਰਜ਼ੇ ਮਾਫੀ ਕਰੋ। ਤੇ ਇਹ ਜਿਹੜੇ ਮੰਗਾਂ ਨੇ, ਇਹ ਕਿਹੜੀਆਂ ਮੰਗਾਂ ਨੇ? ਜਦੋਂ ਤੁਸੀਂ ਪਹਿਲਾਂ ਯਾਨੀ ਕਿ ਅੰਦੋਲਨ ਖਤਮ ਹੋਇਆ ਸੀ, ਉਦੋਂ ਮੋਦੀ ਸਾਹਿਬ ਨੇ ਮੰਗੀਆਂ ਸੀ ਨਾ। ਸੋ ਜ਼ਿਆਦਾ ਮੋਦੀ ਸਾਹਿਬ ਇਹ ਦੱਸਣ ਕਿ ਇਹ ਮੰਗਾਂ ਨਜਾਇਜ਼ ਨੇ। ਜੇ ਇਹ ਮੰਗਾਂ ਨਜਾਇਜ਼ ਨੇ ਤਾਂ ਫਿਰ ਤੁਸੀਂ ਉਦੋਂ ਮੰਨੀਆਂ ਕਿਉਂ? ਜੇ ਤੁਸੀਂ ਉਦੋਂ ਮੰਨੀਆਂ ਸੀ ਮੰਗਾਂ, ਤੇ ਹੁਣ ਤੁਸੀਂ ਗੱਲਬਾਤ ਕਿਉਂ ਨਹੀਂ ਕਰਦੇ, ਇਹਨਾਂ ਨੂੰ ਲਾਗੂ ਕਿਉਂ ਨਹੀਂ ਕਰਦੇ? ਸੋ ਕੇਂਦਰ ਸਰਕਾਰ ਆਪਦਾ ਅੜੀਅਲ ਰਵੱਈਆ ਛੱਡੇ, ਉਹ ਡੱਲੇਵਾਲ ਸਾਹਿਬ ਨੂੰ ਗੱਲਬਾਤ ਲਈ ਬੁਲਾਵੇ। ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਇੱਕ ਸਿਧਾਂਤਕ ਤੌਰ ਤੇ ਅਸੀਂ ਉਹਦੇ ਨਾਲ ਸਹਿਮਤ ਹਾਂ, ਉਹਨਾਂ ਮੰਗਾਂ ਨੂੰ ਲਾਗੂ ਕਰੇ।
ਠੀਕ ਹੈ, ਧੰਨਵਾਦ।